ਇਲਾਕਾ ਬੀਦ ਦੇ ਪਿੰਡ ਡੱਲੇਵਾਲ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਵਿੱਚ ਪਿਛਲੇ ਚਾਲੀ ਪੰਜਾਹ ਸਾਲ ਤੋਂ ਰਾਮਲੀਲਾ ਦਾ ਆਯੋਜਨ ਉੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ ਵਾ। ਇਸ ਵਾਰ ਰਾਮ ਮੰਦਿਰ ਪਿੰਡ ਡੱਲੇਵਾਲ ਤੋਂ ਪ੍ਰਬੰਧਕ ਕਮੇਟੀ ਤੇ ਸ਼੍ਰੀ ਰਾਮਲੀਲਾ ਕਮੇਟੀ ਦੇ ਪ੍ਰਬੰਧਕੀ ਕਮੇਟੀ ਮੈਂਬਰਾਂ ਵੱਲੋਂ ਅੰਮ੍ਰਿਤਸਰ ਤੋਂ ਸ਼੍ਰੀ ਰਾਮ ਤੀਰਥ ਸਥਲ ਤੋਂ ਪਵਿੱਤਰ ਜੋਤ ਨੂੰ ਲਿਆਂਦਾ ਗਿਆ ਹੈ, ਜੋ ਕਿ ਰਾਮਲੀਲਾ ਦੌਰਾਨ ਅਖੰਡ ਜੋਤ ਦੇ ਰੂਪ ਵਿੱਚ ਉੱਥੇ ਉਜਵਲ ਕੀਤੀ ਜਾਵੇਗੀ। ਮੇਰੇ ਨਾਲ ਨੇ ਇਸ ਵੇਲੇ ਪੰਕਜ ਰਾਣਾ ਜੀ, ਜਿਹੜੇ ਕਿ ਵਾਈਸ ਪ੍ਰਧਾਨ ਨੇ ਸ਼੍ਰੀ ਰਾਮਲੀਲਾ ਕਮੇਟੀ ਤੋਂ, ਤੇ ਇਹਨਾਂ ਦੇ ਨਾਲ ਜੋ ਟੀਮ ਅੱਜ ਪਵਿੱਤਰ ਜੋਤ ਨੂੰ ਲੈਣ ਗਈ ਸੀ, ਉਸ ਦੇ ਵਿੱਚੋਂ ਸ਼੍ਰੀ ਰਾਮ ਮੰਦਿਰ ਤੋਂ ਪ੍ਰਧਾਨ, ਸ਼ੀਤਲਾ ਮਾਤਾ ਮੰਦਿਰ ਕਮੇਟੀ ਤੋਂ ਪ੍ਰਧਾਨ ਜਸਵੀਰ ਰਾਣਾ ਜੀ, ਉਹਨਾਂ ਦੇ ਨਾਲ ਸ਼੍ਰੀ ਰਾਮਲੀਲਾ ਕਮੇਟੀ ਤੋਂ ਭਵੀਸ਼ਣ ਰਾਣਾ ਜੀ, ਵਾਈਸ ਪ੍ਰਧਾਨ ਪੰਕਜ ਜੀ ਤੇ ਉਸੇ ਨਾਲ ਹੀ ਮਨੀਸ਼ ਜੀ ਤੇ ਜਸਵਿੰਦਰ ਜੀ, ਇਹ ਸਾਰੇ ਪ੍ਰਬੰਧਕ ਕਮੇਟੀ ਮੈਂਬਰ ਨੇ ਦੋਨਾਂ ਸਥਾਨਾਂ ਦੇ। ਔਰ ਪਿਛਲੇ ਜਿਸ ਤਰ੍ਹਾਂ ਕਿ ਚਾਲੀ ਪੰਜਾਹ ਸਾਲ ਤੋਂ ਬਜ਼ੁਰਗਾਂ ਦੇ ਸਮੇਂ ਤੋਂ ਇਹ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਵਾ, ਇਲਾਕੇ ਵਿੱਚ ਇਸ ਰਾਮਲੀਲਾ ਕਮੇਟੀ ਨੂੰ ਲੈ ਕੇ ਕਾਫੀ ਉਤਸ਼ਾਹ ਹੁੰਦਾ ਵਾ। ਤੇ ਅੱਜ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਤੇ ਜਾਣਾਂਗੇ ਕਿ ਇਹਨਾਂ ਦਾ ਜੋ ਅੱਜ ਦਾ ਜੋ ਕਾਰਜ ਸੀ, ਉਹ ਕਿਸ ਤਰ੍ਹਾਂ ਇਹਨਾਂ ਨੇ ਨੇਪਰੇ ਚਾੜਿਆ।
ਜੈ ਸ਼੍ਰੀ ਰਾਮ। ਅੱਜ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਸਮੂਹ ਸਾਡਾ ਕਲੱਬ, ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਵਾਈਸ ਪ੍ਰਧਾਨ, ਸਾਰੇ ਅਸੀਂ ਪ੍ਰਭੂ ਸ਼੍ਰੀ ਰਾਮ ਜੀ ਦੇ ਪਰਿਵਾਰ ਦੇ ਵਿੱਚ ਲਵ ਕੁਸ਼ ਜੀ ਦਾ ਜਿੱਥੇ ਰਹੇ ਨੇ, ਉੱਥੇ ਅਹ, ਸ਼੍ਰੀ ਵਾਲਮੀਕ ਜੀ ਰਾਮ ਤੀਰਥ ਅਖੰਡ ਜੋਤੀ ਜਿਹੜੀ ਹੈਗੀ ਅਸੀਂ ਉਹਨੂੰ ਲੈਣ ਗਏ ਸੀਗੇ ਤੇ ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਨਾਲ ਅਸੀਂ ਜੋਤੀ ਲੈ ਕੇ ਆ ਗਏ ਹਾਂ ਤੇ ਇਹਨੂੰ ਸ਼੍ਰੀ ਰਾਮ ਮੰਦਿਰ ਡੱਲੇਵਾਲ ਵਿਖੇ ਸਭ ਤੋਂ ਪਹਿਲਾਂ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਅ, ਰਾਮਲੀਲਾ ਪੰਡਾਲ ਦੇ ਵਿੱਚ ਇਸ ਨੂੰ ਦਸ ਦਿਨ ਦੇ ਲਈ ਲਗਾਤਾਰ ਅਸੀਂ ਦੁਸਹਿਰੇ ਤੱਕ ਅ- ਅਖੰਡ ਜੋਤੀ ਜਲਾ ਕੇ ਰੱਖਾਂਗੇ। ਸਾਰੇ ਪ੍ਰਭੂ ਭਗਤਾਂ ਨੂੰ ਬੇਨਤੀ ਹੈ, ਲਗਭਗ ਪਿਛਲੇ ਉਣੰਜਾ ਪੰਜਾਹ ਸਾਲ ਤੋਂ ਰਾਮਲੀਲਾ ਜਿਹੜੀ ਹੈ ਉਹ ਡੱਲੇਵਾਲ ਦੇ ਵਿੱਚ ਚੱਲ ਰਹੀ ਹੈ, ਬਜ਼ੁਰਗਾਂ ਦੇ ਟਾਈਮ ਤੋਂ ਹੀ ਆ ਰਹੀ ਹੈ। ਸੋ ਬੇਨਤੀ ਹੈ ਸਾਰੇ ਪ੍ਰਭੂ ਭਗਤਾਂ ਨੂੰ, ਜ਼ਰੂਰ ਇਸ ਪ੍ਰਭੂ ਸ਼੍ਰੀ ਰਾਮ ਜੀ ਦੀ ਜੋਤੀ ਦੇ ਵੀ ਦਰਸ਼ਨ ਕਰਨੇ ਹੈ ਔਰ ਸਾਰੇ ਪ੍ਰਭੂ ਭਗਤਾਂ ਨੇ ਹੁੰਮ ਹੁਮਾ ਕੇ ਪਹੁੰਚ ਕੇ ਰਾਮਲੀਲਾ ਦਾ ਆਨੰਦ ਵੀ ਲੈਣਾ ਹੈ। ਦਸ ਦਿਨ ਹਰ ਰੋਜ਼ ਆਪ ਸਭ ਦੀ ਸੇਵਾ 'ਚ ਸਮੂਹ ਕਮੇਟੀ ਮੈਂਬਰਸ ਉੱਥੇ ਰਹਿਣਗੇ। ਟਾਈਮ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਰਹੇਗਾ। ਸੋ ਸਾਰੇ ਪ੍ਰਭੂ ਭਗਤਾਂ ਨੂੰ ਬੇਨਤੀ ਹੈ, ਸਮੂਹ ਕਮੇਟੀ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਸਾਰਿਆਂ ਵੱਲੋਂ ਹਰ ਹਾਲ ਦੇ ਵਿੱਚ ਪਹੁੰਚਣਾ ਹੈ ਤੇ ਜੋ ਅਸੀਂ ਭਗਵਾਨ ਸ਼੍ਰੀ ਵਾਲਮੀਕ ਜੀ ਦੀ ਸ਼੍ਰੀ ਭਗਵਾਨ ਸ਼੍ਰੀ ਵਾਲਮੀਕ ਰਾਮ ਤੀਰਥ ਅਖੰਡ ਜੋਤੀ ਜੋ ਲੈ ਕੇ ਆਏ ਹਾਂ, ਉਸ ਦੇ ਵੀ ਦਰਸ਼ਨ ਕਰਨੇ ਹੈ ਤੇ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਨੂੰ ਵੇਖ ਕੇ ਆਪਣਾ ਜੀਵਨ ਵੀ ਸਫਲ ਬਣਾਉਣਾ ਹੈ। ਜੈ ਸ਼੍ਰੀ ਰਾਮ। ਜੈ।